ਹੈਲੋ,
ਹੈਲੋ, ਹਾਂਜੀ।
ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਵਧੀਆ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਮੈਂ ਨਾ ਫਰੈਂਡ ਦੇ ਘਰੇ ਆਈ ਹੋਈ ਸੀਗੀ।
ਅੱਛਾ।
ਹਾਂਜੀ।
ਤੁਸੀਂ ਤਾਂ ਯਾਦ ਹੀ ਨਹੀਂ ਕਰਦੇ ਹੈਗੇ, ਕੋਈ ਫੋਨ ਮੈਸੇਜ ਨਹੀਂ, ਮੈਨੂੰ ਆਪ ਤੋਂ ਹੀ ਕਰਨਾ ਪੈਂਦਾ ਹੈ।
ਨਹੀਂ ਨਹੀਂ, ਤੁਹਾਨੂੰ ਪਤਾ ਹੀ ਆ, ਮੈਨੂੰ ਐ ਹੁੰਦਾ ਵੀ ਤੁਸੀਂ ਕੰਮ ਤੇ ਹੋਵੋਗੇ, ਮਸਾਂ ਰੈਸਟ ਕਰਦੇ ਹੋ ਫਿਰ।
ਹੋ ਲੈ, ਫਿਰ ਜੇ ਕੰਮ ਤੇ ਜਾਣਾ, ਗੱਲ ਕਰਨੀ ਵੀ ਤਾਂ ਜ਼ਰੂਰੀ ਆ।
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ। ਤੇ ਮੈਂ ਨਾ ਤੁਹਾਨੂੰ ਰੋਕ ਕੇ ਕਰਦੀ ਹਾਂ, ਤੁਸੀਂ ਵੀ ਵੈਸੇ ਕੰਮ ਤੇ ਹੀ ਹੋਵੋਗੇ।
ਹਾਂਜੀ ਹਾਂਜੀ, ਹੈਗਾ ਤਾਂ ਕੰਮ ਤੇ ਸੀਗਾ।
ਚਲੋ ਮੈਂ ਤੁਹਾਨੂੰ ਫਿਰ ਰੋਕ ਕੇ ਕਰਦੀ, ਮੇਰੀ ਫਰੈਂਡ ਆਈ ਸੀ ਮਾੜੀ ਜੀ।
ਓਕੇ, ਚੱਲ ਯਾਦ ਨਾ ਕਰ ਲਈ, ਵੇਟ ਕਰਦਾ।
ਠੀਕ ਹੈ, ਠੀਕ ਹੈ, ਓਕੇ।
ਓਕੇ।
ਲੈ ਕੀ ਗੱਲ ਕਰ ਲੈਂਦੀ ਗੱਲ ਭੋਰਾ, ਕੀ ਹੁੰਦਾ ਤੀ?
ਹੋ ਗਈ ਗੱਲ ਮੇਰੀ ਤਾਂ ਜਿੰਨੀ ਮੈਂ ਗੱਲ ਕਰਨੀ ਸੀ। ਪਹਿਲਾਂ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਇੰਨਾ ਟਾਈਮ ਕਿੱਥੇ ਲਾਏ?
ਲੈ ਕਹਿੰਦੀ ਇੰਨਾ ਟਾਈਮ ਕਿੱਥੇ ਲੈ ਆਇਆ। ਓਏ ਮੈਂ ਤੇਰੇ ਖਾਣ ਪੀਣ ਵਾਸਤੇ ਪ੍ਰਬੰਧ ਕਰਦਾ ਤੀ, ਸਮਾਨ ਲੈ ਕੇ ਆਇਆ। ਹੁਣ ਤੂੰ ਉਦੋਂ ਦੀ ਨਾਲ ਫਿਰਦੀ ਆ ਮੇਰੇ। ਕੀ ਖਾਧਾ ਉੱਥੇ? ਥੋੜ੍ਹਾ ਜਿਹਾ ਸਮਾਨ ਖਾਧਾ ਤੀ, ਹੁਣ ਘਰੇ ਆ ਕੇ ਭੁੱਖ ਤਾਂ ਲੱਗੀ ਹੋਣੀ। ਨਾਲੇ ਤੈਨੂੰ ਕੀ ਪਤਾ ਲੱਗ ਗਿਆ ਵੀ ਮੈਨੂੰ ਕਿੰਨਾ ਕੁ ਟਾਈਮ ਲੱਗਿਆ? ਆਪ ਤਾਂ ਤੂੰ ਫੋਨ ਤੇ ਮੰਨ ਰਹੀ ਹੈ।
ਬਸ ਕਰਿਆ ਕਰੋ ਤੁਸੀਂ, ਉਹ ਤਾਂ ਤੁਸੀਂ ਆਏ ਨਹੀਂ ਹੈਗੇ, ਮੈਂ ਤਾਂ ਕਰਕੇ ਉਹਨੂੰ ਕਾਲ ਕਰ ਲਈ ਸੀ। ਨਾਲੇ ਕਿੱਥੇ ਮੇਰੇ ਖਾਣ ਪੀਣ ਵਾਲਾ ਸਮਾਨ ਲੈ ਆਏ?
ਓਏ ਖਾਣ ਪੀਣ ਦੇ ਸਮਾਨ ਦੀ ਨਾ ਤੂੰ ਫਿਕਰ ਕਰ, ਸਮਾਨ ਤਾਂ ਹੁਣ ਖਾਣ ਪੀਣ ਦਾ ਨਾ ਤੈਨੂੰ ਬਥੇਰਾ ਮਿਲੂਗਾ। ਤੈਨੂੰ ਪਤਾ ਵਿਆਹ ਆ ਗਿਆ।
ਵਿਆਹ? ਪਰ ਕਿਹਦਾ?
ਉਹ ਹੋਰ ਕਿਹਦਾ ਹੋਣਾ, ਮੇਰਾ ਵਿਆਹ।
ਸ਼ਰਮ ਆਉਂਦੀ ਹੈ ਮਾੜੀ ਮੋਟੀ ਨਾ? ਹੁਣ ਤੁਸੀਂ ਦੁਬਾਰਾ ਵਿਆਹ ਕਰਵਾਓਗੇ? ਮੈਨੂੰ ਧੋਖਾ ਦੇਣਾ ਇਹਦਾ ਮਤਲਬ?
ਲੈ ਇਹ 'ਚ ਧੋਖੇ ਵਾਲੀ ਕੀ ਗੱਲ ਹੈ? ਗੱਲ ਪਤਾ ਕੀ ਹੈ ਵਿਸ਼ਾਲੀ, ਮਾਂ ਇਕੱਲੀ ਕੰਮ ਕਰਦੀ ਔਖੀ ਹੁੰਦੀ ਹੈ ਯਾਰ। ਉਹ ਮੈਨੂੰ ਗੱਲਾਂ ਗੱਲਾਂ 'ਚ ਨਾ ਮਿਹਣੇ ਮਾਰਦੀ ਹੈ, ਕਹਿੰਦੀ ਸਾਰੀ ਉਮਰ ਹੁਣ ਤੂੰ ਮੇਰੀ ਜਾਨ ਲੈਣੀ ਹੈ, ਕੋਈ ਕੰਮ ਧੰਦੇ ਵਾਲੀ ਵੀ ਲੈ ਆ ਭਾਈ, ਵਿਆਹ ਕਰਾ ਲੈ। ਤਾਂ ਕਰਕੇ ਮੈਂ ਹੁਣ ਕਿਹਾ ਮੈਂ ਚੱਲ ਕੋਈ ਨਹੀਂ ਕਰ ਦੋ।
ਤਾਰੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਇੱਕ ਵਾਰੀ ਮੇਰਾ ਡਿਵੋਰਸ ਹੋ ਜਾਣ ਦਿਓ, ਫਿਰ ਆਪਾਂ ਵਿਆਹ ਕਰਵਾ ਲਾਂਗੇ। ਤੁਸੀਂ ਥੋੜਾ ਟਾਈਮ ਤਾਂ ਵੇਟ ਕਰ ਹੀ ਸਕਦੇ ਹੋ।
ਵਿਸ਼ਾਲੀ ਹੁਣ ਤੂੰ ਕਿਹੜਾ ਮੰਨਦੀ ਹੈ, ਹੁਣ ਕਿੰਨਾ ਕੁ ਟਾਈਮ ਵੇਟ ਕਰਾਂ? ਨਾਲੇ ਤੂੰ ਛੱਡ ਇਹ ਗੱਲਾਂ ਨੂੰ, ਪਹਿਲਾਂ ਵੀ ਤਾਂ ਮੈਂ ਵਿਆਹੀ ਹੋਇਆ ਸੀ, ਉਦੋਂ ਤੈਨੂੰ ਕਿਸੇ ਚੀਜ਼ ਦੀ ਦਿੱਕਤ ਆਈ? ਉਦੋਂ ਵੀ ਤਾਂ ਮੈਂ ਤੈਨੂੰ ਨਾਲ ਰੱਖਦਾ ਸੀ, ਆਪਦੇ ਘਰੇ ਰੱਖਦੇ ਉਹਦੇ ਸਾਹਮਣੇ। ਤੂੰ ਐਂ ਦੱਸ, ਤੈਨੂੰ ਕਦੇ ਘਰੇ ਬਾੜਿਆ ਨਹੀਂ? ਜਾਂ ਤਾਂ ਕਹਿ ਵੀ ਕਿਸੇ ਗੱਲ ਦਾ ਓਹਲਾ ਰੱਖਿਆ, ਐਵੇਂ ਇਦੋਂ ਬਾਅਦ ਰੱਖੂੰਗਾ ਤੈਨੂੰ। ਤੈਨੂੰ ਕੀ ਚੱਕਰ ਹੈ? ਤੂੰ ਖਾ ਪੀ ਰੱਜ ਐਸ਼ ਕਰ ਬਸ।
ਚਲੋ ਠੀਕ ਆ, ਪਰ ਜੇ ਮੇਰੇ ਨਾਲ ਕੋਈ ਬੇਈਮਾਨੀ ਕੀਤੀ ਨਾ ਤਾਂ ਫਿਰ ਦੇਖ ਲਿਓ, ਗਲਾ ਘੋਟ ਕੇ ਮਾਰ ਦੂੰਗੀ।
ਤੇਰੇ ਨਾਲ ਬੇਈਮਾਨ ਕਰਦੇ ਨੇ ਮੇਰੇ ਦੁਸ਼ਮਣ, ਮੈਂ ਨਹੀਂ ਕਰਦਾ, ਠੀਕ ਹੈ? ਮੈਂ ਤਾਂ ਤੈਨੂੰ ਇੰਨਾ ਹੀ ਪਿਆਰ ਕਰੂੰਗਾ ਬਾਅਦ ਚੋਂ ਵੀ ਤੇ ਹੁਣ ਵੀ।
ਚਲ ਜਿਹੜਾ ਸਮਾਨ ਖਾਣ ਨੂੰ ਲੈ ਕੇ ਆਉਣਾ, ਮੈਨੂੰ ਉਹ ਲਿਆ ਕੇ ਦਿਓ, ਭੁੱਖ ਲੱਗੀ ਆ ਮੈਨੂੰ।
ਹਾਏ ਓਏ ਰੱਬਾ, ਤੈਂ ਅੱਡ ਮਾਰੇ ਲਿਆਉਣਾ।
ਕੀ ਹੋਇਆ ਮਨਪ੍ਰੀਤ, ਉਦਾਸ ਕਿਉਂ ਹੈ ਤੂੰ?
ਕੁਛ ਨਹੀਂ ਮੰਮੀ।
ਲੈ ਕਹਿੰਦੀ ਕੁਛ ਨਹੀਂ। ਪੁੱਤ, ਮੈਂ ਤੇਰੀ ਮਾਂ, ਕੀ ਕੀ ਲੁਕੋਏਂਗੀ ਮੈਥੋਂ? ਮੈਂ ਦੇਖੀ ਜਾਨੀ ਆ ਵੀ ਤੂੰ ਪਰੇਸ਼ਾਨ ਬੈਠੀ ਐ, ਤੇਰਾ ਨਾ ਪੜ੍ਹਾਈ 'ਚ ਧਿਆਨ ਨਹੀਂ ਹੈਗਾ ਅੱਜ।
ਉਹ ਤਾਂ ਮੰਮੀ, ਮੈਨੂੰ ਨਾ ਬਿੱਲੇ ਦੀ ਮੰਮੀ ਦੀਆਂ ਗੱਲਾਂ ਜਮਾਂ ਨਹੀਂ ਚੰਗੀਆਂ ਲੱਗੀਆਂ। ਦੇਖੀ ਉਹਨੇ ਕਿਵੇਂ ਸੋਚ ਲਿਆ ਵੀ ਆਪਾਂ ਪਹਿਲਾਂ ਹੀ ਵਿਆਹੇ ਹੋਏ ਮੁੰਡੇ ਨਾਲ ਰਿਸ਼ਤੇ ਨੂੰ ਹਾਂ ਕਰ ਦਾਂਗੇ।
ਪੁੱਤ, ਇਹ ਦੁਨੀਆ ਨਾ ਇਹੀ ਜਿਹੀ ਹੋ ਹੈਗੀ, ਗਰੀਬ ਦੀ ਧੀ ਤੇ ਤਾਂ ਹਰ ਇੱਕ ਮਾੜੀ ਨਿਗਾਹ ਰੱਖਦਾ ਹੈ। ਨਾਲੇ ਐ ਸੋਚਦੇ ਨੇ ਵੀ ਜਿੱਥੇ ਚਾਰ ਪੈਸੇ ਹੋਣਗੇ ਇਹ ਤਾਂ ਉੱਥੇ ਹੀ ਰਿਸ਼ਤਾ ਕਰ ਦੇਣਗੇ, ਇਹਨਾਂ ਦਾ ਕੀ ਹੈ।
ਮੰਮੀ, ਜੇ ਅੱਜ ਦੇ ਟਾਈਮ 'ਚ ਆਪਣੇ ਕੋਲੇ ਵੀ ਸਾਰਾ ਕੁਝ ਹੁੰਦਾ, ਆਪਣੇ ਘਰ 'ਚ ਸਾਰੀ ਚੀਜ਼ ਹੁੰਦੀ, ਫਿਰ ਤਾਂ ਨਹੀਂ ਉਹਨਾਂ ਨੇ ਮੇਰੇ ਬਾਰੇ ਐਂ ਸੋਚਣਾ ਸੀ।
ਲੈ ਮੇਰੀ ਕਮਲੀ ਧੀ, ਤੂੰ ਕਿਉਂ ਉਦਾਸ ਹੈਗੀ? ਪੁੱਤ, ਤੂੰ ਤਾਂ ਤਾਂ ਉਦਾਸ ਹੋਵੇਂ ਜੇ ਮੈਂ ਸੋਚਿਆ ਹੋਵੇ ਤੇਰੇ ਰਿਸ਼ਤਾ ਕਰਨ ਬਾਰੇ। ਨਾਲੇ ਮੇਰੀ ਗੱਲ ਸੁਣ, ਤੂੰ ਪੜ੍ਹ ਲਿਖ ਕੇ ਕੁਛ ਬਣੇਗੀ, ਮੈਨੂੰ ਪਤਾ ਹੈ ਵੀ ਮੇਰੀ ਧੀ ਬਹੁਤ ਹੁਸ਼ਿਆਰ ਹੈ। ਨਾਲੇ ਪੁੱਤ, ਬਗਾਨੀ ਦੌਲਤ ਤੇ ਕਾਹਦਾ ਮਾਣ ਹੁੰਦਾ?
ਮੰਮੀ, ਤੂੰ ਕਿੰਨੀ ਚੰਗੀ ਆ ਨਾ, ਜੇ ਤੇਰੀ ਜਗ੍ਹਾ ਤੇ ਮੇਰੀ ਹੋਰ ਕੋਈ ਮਾਂ ਹੁੰਦੀ ਤੇ ਉਹਨੇ ਤਾਂ ਬਸ ਮੈਨੂੰ ਮਗਰੋਂ ਲਾਉਣ ਦਾ ਹੀ ਸੋਚਣਾ ਸੀ ਵੀ ਇਹਦੇ ਨਾਲੋਂ ਸਾਡਾ ਪੈਂਡਾ ਛੁੱਟ ਜੇ ਛੇਤੀ ਛੇਤੀ। ਤੂੰ ਕਿੰਨੀ ਮਿਹਨਤ ਕਰਦੀ ਆ ਮੇਰੀ ਪੜ੍ਹਾਈ ਵਾਸਤੇ।
ਮੇਰਾ ਕਾਮਲਾ ਪੁੱਤ, ਪੁੱਤ ਇਹ ਤਾਂ ਮੇਰਾ ਫਰਜ਼ ਦੀ, ਜਦੋਂ ਜੰਮੀ ਆ ਹੁਣ ਪੜਾਉਣੀ ਵੀ ਤਾਂ ਹੈ ਨਾ।
ਹਾਂ ਮੰਮੀ, ਇਹ ਤਾਂ ਹੈਗਾ ਹੀ ਆ।
ਚੱਲ ਐਂ ਕਰ, ਕੋਈ ਵੀ ਦਿਲ ਦਿਮਾਗ ਤੇ ਬੋਝ ਨਾ ਰੱਖੀ, ਤੂੰ ਆਪਦੀ ਪੜ੍ਹਾਈ ਕਰ। ਆ ਲੈ ਦੁੱਧ ਪੀ ਲੈ।
ਥੋੜਾ ਤਾਂ ਨਹੀਂ ਸੀ?
ਲੈ, ਚਾਹੇ ਥੋੜਾ ਹੋਵੇ ਚਾਹੇ ਬਾਹਲਾ ਹੋਵੇ, ਤੈਨੂੰ ਜਿਹੜਾ ਦੁੱਧ ਲਿਆ ਕੇ ਦੇਣਾ ਤਾਂ ਪੀਣਾ ਉਹ।
ਹਾਂ ਮਾਂ, ਬੋਲ, ਕੀ ਕਹਿੰਦੀ ਸੀ? ਆਏ ਹਾਏ,
ਨਾ ਐਡਾ ਤੂੰ ਕੀ ਜ਼ਰੂਰੀ ਕੰਮ ਕਰਦਾ ਹੈ ਭਾਈ, ਜਿਹੜਾ ਤੇਰਾ ਵਿੱਚ ਹੀ ਰਹਿ ਗਿਆ, ਐ ਆਉਣਾ ਹੈਗਾ ਤੜਫਿਆ ਤੜਫਾਇਆ।
ਉਹ ਕੰਮ ਦਾ ਮਾਂ ਹੁਣ ਤੈਨੂੰ ਕੀ ਦੱਸਾਂ ਮੈਂ, 100 ਬੰਦੇ ਦਾ ਕੋਈ ਕੰਮ ਹੁੰਦਾ ਹੈਗਾ, ਹੁਣ ਹਰੇਕ ਗੱਲ ਥੋੜੀ ਦੱਸੀ ਜਾਂਦੀ ਹੈ। ਤੂੰ ਉਵੇਂ ਧਮੱਚੀ ਚੱਕਦਾ ਨਹੀਂ ਛੇਤੀ, ਆ ਜਾ ਆ ਜਾ। ਹੂੰ।
ਕਦੇ ਭਾਈ ਜ਼ਰੂਰੀ ਕੰਮ ਵੀ ਹੁੰਦਾ, ਨਾਲੇ ਉਹਨੂੰ ਮਨਪ੍ਰੀਤ ਦੇ ਪਿਓ ਨੂੰ ਮਨਾਉਣਾ ਉਹਦੇ ਰਿਸ਼ਤੇ ਵਾਸਤੇ।
ਮਾਂ, ਤੂੰ ਸਾਰਾ ਦਿਨ ਸਕੀਮਾਂ ਹੀ ਬਣਾਈ ਜਾਇਆ ਕਰ, ਨਾਲੇ ਮੈਂ ਵਿਚੋਲਾ ਬਣ ਕੇ ਕੀ ਲੈਣਾ ਹੈ? ਮੈਂ ਉਹੀ ਬਣਾਈ ਜਾਵਾਂ, ਮੈਨੂੰ ਕੁਝ ਮਿਲਣਾ ਨਾ ਕਰਨਾ।
ਮੈਨੂੰ ਪਤਾ ਹੈ ਤੇਰਾ ਲਾਲਚ ਬਿਨਾਂ ਤੂੰ ਕੋਈ ਕੰਮ ਨਹੀਂ ਕਰਦਾ। ਕੋਈ ਨਾ, ਲੈ ਜੀ 10,000 ਰੁਪਇਆ ਮੈਥੋਂ, ਪਾਰਟੀ ਕਰ ਲਈ ਤਾਰੀ ਦੇ ਵਿਆਹ ਦੀ।
ਅੱਛਾ, ਤਾਰੀ ਨਾਲ ਕਰਾਉਣਾ ਉਹਦਾ ਵਿਆਹ, ਹੁਣ ਆਈ ਹੈ ਮੈਨੂੰ ਸਾਰੀ ਗੇਮ ਸਮਝ।
ਚੱਲ ਹੁਣ ਫਿਰ ਤੈਨੂੰ ਆ ਗਈ ਸਮਝ, ਜਾਂ ਲੱਗ ਜਾ ਜਾ ਕੇ ਕੰਮ ਤੇ।
ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਤੇਰਾ ਕੰਮ ਹੋ ਜਾਊਗਾ।
ਨਾਲੇ ਇਹਨੂੰ ਪਿੰਡ ਲੈ ਜੀ ਤੇ ਉੱਥੇ ਪਤਾ ਕਰਾ ਦੀ, ਬਾਕੀ ਤੈਨੂੰ ਪਤਾ ਹੀ ਹੈ ਕੀ ਕਰਨਾ ਹੈਗਾ।
ਕੋਈ ਨਾ ਮਾਂ, ਉਹ ਤਾਂ ਮੈਂ ਲੈ ਜਾਊਂਗਾ, ਨਾਲੇ ਇਕੱਲੇ 10,000 ਨਾਲ ਨਹੀਂ ਸਰਦਾ ਹੈਗਾ। ਮਾਸੀ ਨੂੰ ਕਹਿ ਦੀ ਵੀ ਮੇਰਾ ਮਾਨ ਤਾਣ ਮਾੜਾ ਜਿਹਾ ਵਧੀਆ ਕਰ ਦੇ।
ਚੱਲ ਕੋਈ ਨਾ, ਉਹ ਤਾਂ ਮੈਂ ਕਹਿ ਦੂੰ, ਨਾਲੇ ਆਪਦਾ ਕੰਮ ਕਰ ਹੁਣ ਤੂੰ ਜਾ ਕੇ।
ਆਹੋ, ਕੰਮ ਤਾਂ ਮੈਂ ਕਰ ਲੈਣਾ, ਊਂ ਮਾਂ ਸਕੀਮ ਤਾਂ ਵਧੀਆ ਲਾਈ ਐ। ਚੱਲ ਚੰਗਾ, ਮੈਂ ਜਾਣਾ।
ਠੀਕ ਹੈ।
ਕੁੜੀਏ।
ਹਾਂਜੀ ਮੰਮੀ ਜੀ।
ਤੁਹਾਨੂੰ ਬਹੁਤ ਵਾਰੀ ਕਹਿਤਾ, ਤੂੰ ਸਮਝਦੇ ਤਾਂ ਹੈ ਨਹੀਂ ਨਾ, ਮੇਰੀ ਗੱਲ ਸੁਣੋ। ਹੁਣ ਤੇਰੇ ਨਾਲ ਕੀ ਗੁੱਸਾ ਹੈ, ਕੀ ਖੁਸ਼ ਹੈ? ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਆ ਜਿਹੜੇ ਤੁਹਾਡੇ ਖਾਣ ਪੀਣ ਵਾਲੇ ਭਾਂਡੇ ਆ, ਇਹ ਤਾਂ ਮਾਂਜ ਦਿਆ ਕਰ, ਆ ਕੇ ਕੰਮ ਤਾਂ ਕਰਾ ਦਿਆ ਕਰ ਜੇ ਤੂੰ ਆਈ ਜਾਂਦੀ ਆ।
ਲੈ ਮੰਮੀ, ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ? ਮੈਂ ਤਾਂ ਕਦੇ ਆਪਦੇ ਘਰੇ ਨਹੀਂ ਕੰਮ ਕੀਤਾ ਤੇ ਤੁਸੀਂ ਮੈਨੂੰ ਕਹਿੰਦੇ ਵੀ ਮੈਂ ਇੱਥੇ ਭਾਂਡੇ ਮਾਂਜਦਾ। ਸਾਡੇ ਘਰੇ ਤਾਂ ਨਾ ਕੰਮ ਵਾਲੀ ਲੱਗੀ ਹੋਈ ਆ। ਮੈਂ ਤਾਂ ਕਹਿੰਦੀ ਤੁਸੀਂ ਵੀ ਲਾ ਲਓ ਜੇ ਤੁਹਾਨੂੰ ਕੰਮ ਜ਼ਿਆਦਾ ਹੀ ਔਖੇ ਲੱਗਦੇ ਨੇ।
ਗੱਲ ਸੁਣ ਕੁੜੀਏ, ਇਹ ਤੁਹਾਡੇ ਸ਼ਹਿਰ ਦੇ ਵਿੱਚ ਹੀ ਹੈ ਵੀ ਕੰਮ ਵਾਲੀ ਲਾ ਲਓ, ਅਸੀਂ ਕੰਮ ਨਹੀਂ ਕਰਨਾ। ਸਾਡੇ ਤਾਂ ਜਦੋਂ ਕੁੜੀ 10 ਕੁ ਸਾਲਾਂ ਦੀ ਹੋ ਜਾਂਦੀ ਹੈ ਨਾ, ਉਹਦੀ ਰੋਟੀ ਟੁੱਕ ਚ ਵਾੜ ਦਿੰਦੇ ਆ। ਨਾਲੇ ਮੈਸਾਂ ਦਾ ਗੋਹਾ ਕੂੜਾ, ਪਾਥੀਆਂ ਪੱਥਣੀਆਂ, ਧਾਰਾਂ ਕੱਢਣੀਆਂ, ਸੰਨੀਆਂ ਰਲਾਉਣੀਆਂ, ਸਾਰੀਆਂ ਬੁੜੀਆਂ ਕਰਦੀਆਂ।
ਤਾਂ ਹੀ ਤਾਂ ਤੁਹਾਡੇ ਪਿੰਡਾਂ ਵਾਲੀਆਂ ਇਹੋ ਜਿਹੀਆਂ ਰਹਿ ਜਾਂਦੀਆਂ ਨੇ, ਨਾ ਤਾਂ ਉਹਨਾਂ ਨੂੰ ਦੁਨੀਆਦਾਰੀ ਦਾ ਪਤਾ ਹੁੰਦਾ, ਨਾ ਕਿਸੇ ਨੌਕਰੀ ਦਾ। ਆ ਘਰੇ ਬੈਠ ਕੇ ਇਕੱਲਾ ਗੋਹਾ ਹੀ ਪੱਥ ਸਕਦੀਆਂ ਨੇ ਜਾਂ ਭਾਂਡੇ ਧੋ ਸਕਦੀਆਂ ਨੇ।
ਨਹੀਂ ਤਾਂ ਹੀ ਤਾਂ ਤੁਹਾਡੇ ਸ਼ਹਿਰ ਵਾਲੀਆਂ ਦਾ ਨਾ ਇੱਧਰ ਇੱਧਰ ਮਨ ਭਟਕਦਾਗਾ। ਜੇ ਸਾਡੀਆਂ ਕੁੜੀਆਂ ਜਾਂ ਸਾਡੀਆਂ ਬਹੂਆਂ ਕੰਮ ਧੰਦੇ ਲੱਗੇ ਨੇ ਨਾ ਘਰ ਦੇ, ਉਹਨਾਂ ਦਾ ਮਨ ਨਹੀਂ ਭਟਕਦਾ।
ਅੱਛਾ ਮੰਮੀ, ਇਹ ਕਿੱਥੇ ਲਿਖਿਆਗਾ ਵੀ ਸ਼ਹਿਰਾਂ ਵਾਲੀਆਂ ਕੁੜੀਆਂ ਹੀ ਪੁੱਠੇ ਸਿੱਧੇ ਕੰਮ ਕਰਦੀਆਂ, ਪਿੰਡਾਂ ਵਾਲੀਆਂ ਕਰਦੀਆਂ ਨਹੀਂ? ਤੇ ਤੁਹਾਡੀ ਸਮਝ ਲਈ ਨਾ ਮੈਂ ਇੱਕ ਗੱਲ ਦੱਸਦਾ, ਤੁਹਾਨੂੰ ਐ ਲੱਗਦਾ ਹੋਊ ਵੀ ਜੇ ਮੈਂ ਤਾਰੀ ਨਾਲ ਗੱਲ ਕਰਦੀ ਆ ਤਾਂ ਮੈਂ ਉਹੀ ਤੁਰੀ ਫਿਰਦੀ ਆ। ਇੱਕ ਗੱਲ ਯਾਦ ਰੱਖਿਓ, ਮੈਂ ਤਾਰੀ ਨੂੰ ਪਸੰਦ ਨਹੀਂ ਸੀ ਕੀਤਾ, ਤਾਰੀ ਨੇ ਮੈਨੂੰ ਪਸੰਦ ਕੀਤਾ ਸੀ।
ਨਹੀਂ ਗੱਲ ਸੁਣ ਕੁੜੀਏ, ਸਾਡੇ ਪਿੰਡ ਵਾਲੀਆਂ ਕੁੜੀਆਂ ਦੀ ਇੱਕ ਨਿਸ਼ਾਨੀ ਆ, ਇਹ ਸ਼ਰਮ ਮੰਨਦੀਆਂ ਤਾਏ ਚਾਚੇ ਤੋਂ, ਸ਼ਹਿਰ ਦੀਆਂ ਕੁੜੀਆਂ ਮੰਨਦੀਆਂ ਨਹੀਂ। ਚੱਲ ਗੱਲ ਸੁਣ, ਆ ਜਿਹੜਾ ਖਾਦਾ ਪੀਤਾ ਇਹ ਭਾਂਡੇ ਮਾਂਜ ਦੇ।
ਮੇਰੇ ਤੋਂ ਤਾਂ ਨਹੀਂ ਧੋਤੇ ਜਾਂਦੇ ਭਾਂਡੇ ਮਾਤਾ, ਫਿਰ ਆਪਦੇ ਮੁੰਡੇ ਨੂੰ ਹੀ ਕਹਿ ਦੇ, ਉਹ ਧੋ ਦੂਗਾ।
ਜੇ ਤੂੰ ਸ਼ੇਰ ਆ ਨਾ, ਮੈਂ ਵੀ ਸਵਾ ਸ਼ੇਰ ਆ। ਨਾ ਤੇਰੇ ਡਾਂਗ ਮਾਰਾਂ, ਆਈ ਤੈਨੂੰ ਮਾਰੂ।
ਹਾਂ ਲੈ ਭੈਣੇ।
ਲੈ।
ਨਾਲੇ ਦੇਖ, ਮੈਂ ਤੈਨੂੰ ਐਂ ਕਹਿੰਦੀ ਸੀ ਅੜੀਏ, ਹੁਣ ਫਿਰ ਬਾਹਲਾ ਲੰਬਾ ਹਿਸਾਬ ਚੱਲਦਾ ਨਹੀਂ ਹੁੰਦਾ। ਮੈਂ ਵੀ ਸੌ ਦੇ ਦੇਣੇ ਲੈਣੇ ਹੁੰਦੇ ਆ, ਖਲ ਖੱਪੇ ਵਾਲਿਆਂ ਦੇ ਮੋੜਨੇ ਹੁੰਦੇ ਆ। ਭਾਈ ਮੈਨੂੰ ਪੈਸੇ ਦੇ ਦੇ ਹੁਣ ਦੁੱਧ ਦੇ।
ਕੋਈ ਨਾ ਭੈਣੇ, ਮੈਂ ਨਾ ਉਹ ਤੋਂ ਲੈਣੇ ਨੇ ਸ਼ਿੰਦਰ ਤੋਂ, ਕੰਮ ਕਰਦੀ ਆ ਉਹਦੇ, ਤੈਨੂੰ ਪਤਾ ਹੀ ਹੈ, ਲੈ ਕੇ ਦੇ ਦੂੰਗੀ ਫਿਰ।
ਹੋਰ ਦੇਖ, ਕਹਿਣ ਨੂੰ ਤਾਂ ਜੀ ਨਹੀਂ ਕਰਦਾ, ਹੁਣ ਤੈਨੂੰ ਪਤਾ ਵੀ ਗਾਹਾਂ ਮੈਂ ਵੀ ਉਧਾਰ ਸਮਾਨ ਚੱਕ ਕੇ ਲਿਆਉਣੀ ਆ। ਜੇ ਅਗਲੇ ਦੇ ਟਾਈਮ ਤੇ ਨਹੀਂ ਮੋੜਾਂਗੇ ਫਿਰ ਚੀਜ਼ ਨਹੀਂ ਮਿਲਦੀ। ਨਾਲ ਮੈਨੂੰ ਐਂ ਦੱਸ ਕੁੜੇ, ਤੇਰੇ ਘਰ ਵਾਲੇ ਦਾ ਹੁਣ ਕੀ ਹਾਲ ਹੈ? ਮਾੜਾ ਮੋਟਾ ਸੁਧਰਿਆ ਕਿ ਨਹੀਂ?
ਉਹਨੇ ਕੀ ਸੁਧਰਨਾ ਤੀ ਭੈਣੇ, ਜਿਹੋ ਜਿਹਾ ਪਹਿਲਾਂ ਤੀ ਉਹ ਜਿਹਾ ਹੁਣ ਹੈ। ਉਹ ਸਿਆਣੇ ਕਹਿੰਦੇ ਹੁੰਦੇ ਨੇ, ਕੁੱਤੇ ਦੀ ਪੂੰਛ ਨੂੰ ਭਾਵੇਂ 12 ਸਾਲ ਫੂਕਣੀ 'ਚ ਪਾ ਕੇ ਰੱਖ ਲੈ, ਉਵੇਂ ਹੀ ਨਿਕਲੂ ਉਹ ਟੇਢੀ ਦੀ ਟੇਢੀ।
ਇਹ ਤਾਂ ਗੱਲ ਤੇਰੀ ਠੀਕ ਹੈ ਭੈਣੇ, ਪਰ ਸੱਚੀ ਸ਼ਰਾਬੀ ਕਬਾਬੀ ਬੰਦੇ ਨਾਲ ਨਾ ਜ਼ਿੰਦਗੀ ਕੱਢਣੀ ਬਹੁਤ ਔਖੀ ਹੈ। ਤੂੰ ਐਂ ਹਿਸਾਬ ਲਾ ਲੈ ਵੀ ਤੀਵੀਂ ਦੀ ਜ਼ਿੰਦਗੀ ਤਾਂ ਨਰਕ ਤੋਂ ਭੈੜੀ ਹੋ ਜਾਂਦੀ ਹੈ। ਚੱਲ ਹਲੇ ਵੀ ਸ਼ੁਕਰ ਕਰ ਵੀ ਤੇਰੀ ਧੀ ਪੜ੍ਹ ਲੇਗੀ, ਚਲੋ ਉਹ ਕਿਸੇ ਨੌਕਰੀ ਦੇ ਸਿਰ ਹੋ ਜੇ, ਤੇਰੀ ਗਰੀਬੀ ਚੱਕੀ ਜਾਵੇ। ਊਂ ਭੈਣੇ ਬੰਦੇ ਨੂੰ ਮਾੜਾ ਮੋਟਾ ਸੰਭਲਣਾ ਚਾਹੀਦਾ ਵੀ ਚੱਲ ਪਹਿਲਾਂ ਤਾਂ ਆਹ ਚੀਜ਼ਾਂ ਚੱਲ ਗਈਆਂ, ਹੁਣ ਉਮਰ ਦੇ ਹਿਸਾਬ ਨਾਲ ਤਾਂ ਉਹਨੂੰ ਛੱਡਣਾ ਚਾਹੀਦਾ ਇਹ ਕੁਛ।
ਇਹ ਤਾਂ ਹੈ ਭੈਣੇ, ਜ਼ਿੰਦਗੀ ਤਾਂ ਸੱਚੀ ਓ ਨਰਕ ਹੀ ਹੁੰਦੀ ਹੈ, ਪਰ ਟਾਈਮ ਪਾਸ ਹੈ, ਕਰਨਾ ਪਊ। ਡੱਕ ਲੈਂਦਾ ਦਾਰੂ ਨਾਲ, ਰੋਟੀ ਖਾਣ ਦੇ ਟਾਈਮ ਘਰੇ ਆ ਜਾਂਦਾ। ਨਾ ਸੋਚ ਨਾ ਫਿਕਰ ਕਾਸੇ ਦੀ, ਸਾਰਾ ਦਿਨ ਮਾਤੜ ਫਿਰਦੀ ਰਹਿੰਦੀ ਹੈ ਹਿਬੜ ਹਿਬੜ ਕਰ।
ਉਹੀ ਤਾਂ ਹੈ, ਹੁਣ ਤੂੰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਐ, ਤੂੰ ਤਾਂ ਫੀੜੀ ਫੀੜੀ ਕਰਕੇ ਪੰਜੀ ਪੰਜੀ ਕਰਕੇ ਜੋੜਦੀ ਆ, ਉਹ ਜਿਹਾ ਵੱਡਾ ਏ ਖੂਹ 'ਚ ਪਾ ਦਿੰਦਾ ਸਾਰੀ ਕਮਾਈ ਤੇਰੀ ਵੀ।
ਕੀ ਕਰਾਂ ਭੈਣੇ ਫਿਰ, ਜੇ ਕਹਿਨੀ ਆ ਤਾਂ ਮਾੜੀ ਵੱਜਦੀ ਆ, ਲੋਕ ਕਹਿੰਦੇ ਨੇ ਬੰਦੇ ਨਾਲ ਲੜਦੀ ਹੈ।
ਉਹੀ ਤਾਂ ਹੈ। ਬਸ ਫਿਰ ਚੱਲ ਮੇਰੀ ਗੱਲ ਸੁਣ ਭੈਣੇ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਦੇਖ ਕਹਿਣ ਨੂੰ ਤਾਂ ਮੇਰਾ ਵੀ ਜੀ ਨਹੀਂ ਸੀ ਕਰਦਾ, ਹੁਣ ਤੈਨੂੰ ਪਤਾ ਵੀ ਗਾਹਾਂ ਮੈਂ ਵੀ ਪੈਸੇ ਦੇਣੇ ਆ ਤਾਂ ਕਹਿਣਾ ਪਿਆ। ਆਏ ਨਾ ਕਹੀਂ ਵੀ ਮੈਨੂੰ ਟੋਕਤਾ।
ਨਾ ਨਾ ਭੈਣੇ, ਕੋਈ ਨਾ, ਮੈਂ ਲੈ ਕੇ ਦੇ ਦੂੰਗੀ ਪੈਸੇ, ਤੇਰੇ ਤਾਂ ਦੇਣੇ ਹੀ ਨੇ। ਫਿਰ ਵੀ ਉਹੀ ਗੱਲ ਹੈ, ਤੜਕੇ ਉੱਠ ਕੇ ਚਾਹ ਪੀਂਦੇ ਆ।
ਹਾਂ, ਨਾ ਨਾ, ਚੱਲ ਕੋਈ ਨਹੀਂ, ਚੱਲ ਚੰਗਾ, ਕੋਈ ਨਹੀਂ ਭੈਣੇ।
ਚੰਗਾ ਚੰਗਾ ਭੈਣੇ।
ਤਾਰੀ ਪੁੱਤ ਉਰੇ ਆਈ।
ਹਾਂ ਮਾਂ।
ਦੇਖ ਪੁੱਤ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਲਈਆਂ, ਤੂੰ ਕਹਿੰਦਾ ਮਾਂ ਗੱਲ ਨਹੀਂ ਮੰਨਦੀ, ਫਿਰ ਇਹ ਮੇਰੇ ਮਨ ਨੂੰ ਚੈਨ ਨਹੀਂ ਆਈ ਫਿਰ ਵੀ।
ਕੀ ਹੋ ਗਿਆ ਹੁਣ?
ਹੋਣਾ ਕਿਸੇ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਜਦੋਂ ਮੈਂ ਬਾਹਰ ਜਾਂਦੀ ਆ ਨਾ ਗੁਰਦੁਆਰੇ ਮੱਥਾ ਟੇਕਣ, ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਤੀਵੀਆਂ ਮਿਲਦੀਆਂ ਨੇ, ਉਹਦੀ ਬੋਲਦੀਆਂ ਨੇ ਤੁਹਾਡੇ ਘਰੇ ਕੁੜੀ ਰਹਿੰਦੀ ਹੈਗੀ, ਉਹ ਕੌਣ ਹੈਗੀ, ਤੇਰੇ ਮੁੰਡੇ ਨੇ ਘਰ ਉਜਾੜ ਲਿਆ ਇਹਦੇ ਪਿੱਛੇ। ਪੁੱਤ ਮੈਨੂੰ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਮੈਂ ਤੈਨੂੰ ਐਂ ਕਹਿੰਦੀ ਆ ਵੀ ਇਹਨੂੰ ਕਹਿ ਦਿਆ ਕਰ ਸਦੇਹਾ ਉੱਠ ਕੇ ਵਗ ਜਾ ਕਰ, ਜੇ ਆ ਜਾਂਦੀ ਆ। ਤੂੰ ਘਰ ਵਸਾਉਣਾ ਪੁੱਤ।
ਲੋਕਾਂ ਦਾ ਕੀ ਹੈ ਮਾਂ, ਲੋਕ ਤਾਂ ਬੋਲ ਕੇ ਚੁੱਪ ਕਰ ਜਾਣਗੇ। ਨਾਲੇ ਮੈਂ ਲੋਕਾਂ ਤੋਂ ਕੁਝ ਨਹੀਂ ਲੈਣਾ, ਮੈਂ ਆਪਦੇ ਘਰ ਤੋਂ ਲੈਣਾ। ਤੈਨੂੰ ਕੀ ਚਾਹੀਦਾ ਵੀ ਮੈਂ ਜਿਉਂਦਾ ਰਹਾਂ, ਮੈਂ ਖੁਸ਼ ਰਹਾਂ। ਮੈਂ ਖੁਸ਼ ਹਾਂ ਕਦਾ ਲੋਕ ਖੁਸ਼ ਦੇਖਣੇ ਨੇ ਕਿ ਲੋਕਾਂ ਦੀਆਂ ਗੱਲਾਂ ਸੁਣਨੀਆਂ ਨੇ।
ਤਾਰੀ ਪੁੱਤ, ਸਮਾਜ 'ਚ ਰਹਿਣਾਗਾ, ਤੂੰ ਤਾਂ ਜਦੋਂ ਬਾਹਰ ਨਿਕਲਦਾ ਗੱਡੀ ਤੇ ਨਿਕਲਦਾ, ਮੈਂ ਤਾਂ ਤੁਰ ਕੇ ਜਾਂਦੀ ਹੁੰਦੀ ਆ ਨਾ। ਮੈਂ ਗੁਰਦੁਆਰੇ ਜਾਣਾ ਹੁੰਦਾ, ਕਿਸੇ ਭੈਣ ਭਾਈ ਦੇ ਵੀ ਕੰਮ ਧੰਦਾ ਜਾਣਾ ਹੁੰਦਾ ਗਾ, ਮੈਨੂੰ ਲੋਕ ਕਹਿੰਦੇ ਨੇ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਪੁੱਤ, ਹੁਣ ਤੇਰੇ ਰਿਸ਼ਤੇ ਦੀ ਗੱਲ ਚੱਲ ਤਾਂ ਪਈ, ਹੁਣ ਤੇਰਾ ਵਿਆਹ ਕਰ ਦੂੰਗੀ। ਇਹ ਕੁੜੀ ਨੂੰ ਵੀ ਕਹਿ ਦੇ ਵੀ ਥੋੜੇ ਦਿਨ ਨਾ ਆਵੇ, ਬਾਅਦ ਚ ਦੇਖੀ ਜਾਊ ਪੁੱਤ ਵਿਆਹ ਤੋਂ।
ਇਹ ਤਾਂ ਕਿਤੇ ਨਹੀਂ ਜਾਂਦੀ ਮਾਂ, ਇਹ ਤਾਂ ਦੇਖ ਇੱਥੇ ਹੀ ਰਹੂ। ਤੈਂ ਵਿਆਹ ਕਰਨਾ ਕਰ, ਨਹੀਂ ਕਰਨਾ ਨਾ ਕਰ। ਪਰ ਮੈਂ ਤੈਨੂੰ ਇੱਕੇ ਗੱਲ ਕਰਦਾ, ਤੈਨੂੰ ਕਹੀ ਤਾਂ ਜਾਂਦਾ ਵੀ ਏਸੀ ਨੂੰ ਵਿਆਹ ਲਿਆਉਣੇ ਆ, ਫਿਰ ਇਹ ਤੇ ਕਾਹਤੋਂ ਰਾਜੀ ਨਹੀਂ ਤੂੰ?
ਪੁੱਤ ਤੂੰ ਕਮਲਾ ਹੋ ਗਿਆ, ਇਹ ਵਿਆਹੀ ਹੋਈ ਐ, ਇਹਦਾ ਤਲਾਕ ਨਹੀਂ ਹੋਇਆ, ਫਸ ਜਾਂਗੇ ਆਪਾਂ। ਪੁੱਤ ਜੇ ਇਹਦੇ ਨਾਲ ਵਿਆਹ ਕਰਤਾ ਬਹੁਤ ਬੁਰੀ ਹੋਊਗੀ, ਅਗਲਾ ਕੀ ਸੋਚੂ ਜਿਹੜਾ ਤੇ ਘਰ ਵਾਲਾ।
ਸੋਚੀ ਜਾਂਦੇ ਜਿਹੜਾ ਕੁਛ ਸੋਚਦਾ। ਚੱਲ ਛੱਡ ਯਾਰ, ਤੈਂ ਪਹਿਲਾਂ ਵੀ ਵਿਆਹਿਆ ਸੀ, ਮੈਂ ਤਾਂ ਤੇਰੇ ਨਾਲ ਰਾਜੀ ਹਾਂ, ਜਿੱਥੇ ਮਰਜ਼ੀ ਵਿਆਹ ਦੇ। ਪਰ ਅਗਲੀ ਨੂੰ ਇਹ ਚੀਜ਼ ਕਹਿ ਦੀ ਵੀ ਭਾਈ ਮੈਂ ਤਾਂ ਜਿਹਨੂੰ ਪਿਆਰ ਕਰਦਾ ਜਾਂ ਜਿਹਦੇ ਨਾਲ ਰਹਿਣਾ ਭਾਈ ਉਹਦੇ ਨਾਲ ਰਹੂੰਗਾ, ਉਹ ਆਊ ਜਾਊਗੀ। ਜੇ ਅਗਲੀ ਰਹਿ ਲੂਗੀ ਤਾਂ ਵਿਆਹ ਦੇ।
ਪੁੱਤ ਪਿੱਛੋਂ ਜੋ ਕੁਛ ਮਰਜ਼ੀ ਹੋਏ, ਪਹਿਲਾਂ ਨਹੀਂ ਦੱਸਣੀ ਗੱਲ, ਬਾਅਦ ਦੀਆਂ ਬਾਅਦ ਚ ਦੇਖੀਆਂ ਜਾਣਗੀਆਂ। ਤੂੰ ਤਾਂ ਮੰਨਣੀ ਨਹੀਂ ਗੱਲ, ਇੱਕ ਮਾਂ ਤੈਨੂੰ ਸਮਝਾ ਰਹੀ ਆ, ਤੇਰੇ ਪੱਲੇ ਨਹੀਂ ਪੈਂਦੀ ਗੱਲ। ਤੂੰ ਤਾਂ ਉਸੇ ਦੀ ਬੋਲੀ ਬੋਲਦਾ ਪੁੱਤ ਜਿਹੜੀ ਉਹ ਬੁਲਾਈ ਜਾਂਦੀ ਆ।
ਉਹਦੀ ਬੋਲੀ ਨਹੀਂ ਬੋਲਦਾ ਮਾਂ ਮੈਂ। ਮੈਂ ਤੈਨੂੰ ਸੱਚ ਹੀ ਕਹਿਣਾ। ਦੇਖ, ਪਹਿਲਾਂ ਜਿਹੜਾ ਕੁਝ ਹੋਇਆ ਉਹ ਦੁਬਾਰੇ ਨਾ ਹੋਵੇ ਤਾਂ ਕਹਿਣਾ। ਬਾਕੀ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਠੀਕ ਲੱਗਦਾ ਭਾਈ ਉਵੇਂ ਸਹੀ।
ਬਸ ਠੀਕ ਤਾਂ ਮੈਨੂੰ ਇਹੀ ਲੱਗਦਾ। ਮੇਰੀ ਗੱਲ ਨੂੰ ਸਮਝੀ, ਸਾਡੇ ਰੱਬ ਦੇ ਵਾਸਤੇ ਪੁੱਤ ਬਣ ਕੇ ਇੱਕ ਵਾਰ ਤੂੰ ਵਿਆਹ ਕਰਾ ਲੈ, ਬਾਅਦ ਚ ਦੇਖੀ ਜਾਊ ਕੀ ਹੋਊਗਾ।
ਚਲ ਕੋਈ ਨਾ।
ਐਡਾ ਭੋਲਾ ਪੰਛੀ ਇਹ ਕਿਵੇਂ ਉਹਦੇ ਜੰਜਾਲ 'ਚ ਫਸ ਗਿਆ। ਰੱਬਾ, ਉਹਦੇ ਜੰਜਾਲ 'ਚੋਂ ਕੱਢ ਲੈ, ਕੋਈ ਵਧੀਆ ਜਿਹੀ ਕੁੜੀ ਆ ਜੇ ਜਿਹੜੀ ਇਹਨੂੰ ਸੰਭਾਲ ਲੇ, ਇਹ ਤੋਂ ਖੜਾ ਛੁੱਟ ਜੇ।
ਇਹ ਤਾਂ ਖੜੀ ਹੋ ਪੁੱਤ, ਰੋਟੀ ਖਾ। ਮੰਨੇ।
ਮੰਮੀ, ਨੀਂਦ ਜੀ ਆਉਣ ਲੱਗੀ ਸੀ।
ਪੁੱਤ, ਤੂੰ ਰੋਟੀ ਫੜ। ਆਹ ਦੇਖ ਲੈ, ਇਹਨੂੰ ਪਤਾ ਨਹੀਂ ਕੀ ਮੁਸਕ ਆ ਜਾਂਦੀ ਹੈ, ਪਤਾ ਲੱਗ ਜਾਂਦਾ ਹੈ ਵੀ ਹੁਣ ਰੋਟੀ ਪੱਕ ਗਈ। ਸੁੱਖ ਸ਼ਾਂਤੀ ਨਾਲ ਰੋਟੀ ਵੀ ਨਹੀਂ ਖਾਣ ਦਿੰਦਾ, ਉਹਦੀ ਹੀ ਆ ਜਾਂਦਾ ਘਰੇ। ਮਸਾ ਕੰਜਰ ਕਲੇਸ਼ ਭੁਲਾ ਕੇ ਰੋਟੀ ਖਾਣ ਲੱਗਦੇ ਆਂਗੇ।
ਤੂੰ ਨਾ ਚੁੱਪ ਕਰੀ, ਇਹ ਸਾਲੇ ਦੀ ਮਾੜੇ ਕੋੜਮੇ ਵਾਲੀ ਨਾ ਹੋਵੇ। ਜਦੋਂ ਦਿਨੇ ਆ ਜਾ ਪੁੱਤ, ਹੱਥ ਨੇ ਆ ਜਾ, ਬੁੜ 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 ਗਿੱਠ ਦੀ ਜ਼ਬਾਨ ਲੱਗੀ ਆ ਸਾਲੀ ਦੇ। ਮੈਂ ਨਾ ਤੇਰਾ ਸਿਰ ਦਾ ਸਾਈਂ ਆ, ਸਿਰ ਦਾ ਸਾਈਂ। ਨੰਦ ਕਰਾ ਕੇ ਇਸ ਘਰ ਚ ਲੈ ਕੇ ਆਇਆ ਤੈਨੂੰ, ਸਮਝੀ?
ਅੱਛਾ।
ਹਾਂ।
ਸਿਰ ਦੇ ਸਾਈਂ ਵਾਲਾ ਕੋਈ ਫਰਜ਼ ਨਿਭਾਇਆ ਹੈ? ਦਾਰੂ ਪੀਂਦਾ ਰਹਿਣਾ ਮੇਰੇ ਪੈਸਿਆਂ ਦੀ, ਸਾਰਾ ਦਿਨ ਬਾਹਰ ਫਿਰਦਾ ਰਹਿਣਾ। ਜਦੋਂ ਹੁੰਦਾ ਰੋਟੀਆਂ ਖਾਣ ਦਾ ਟਾਈਮ, ਉਦੋਂ ਪੱਕੀਆਂ ਪਕਾਈਆਂ ਫਰੀ ਦੀਆਂ ਖਾਣ ਘਰੇ ਆ ਜਾਂਦਾ।
ਸਾਰੀ ਉਮਰ ਹੋ ਗਈ, ਸਾਰੀ ਉਮਰ ਪੁੱਤ ਨੂੰ ਬੋਲਦੀ ਨੂੰ। ਤੂੰ ਨੇ ਕਲੇਸ਼ ਖਤਮ ਕੀਤਾ। ਜਿੱਦੇ ਮੈਂ ਮਰ ਗਿਆ ਨਾ, ਤੂੰ ਉਦੋਂ ਕਲੇਸ਼ ਖਤਮ ਕਰੇਗੀ। ਤੈਨੂੰ ਦੱਸਤਾ ਪੁੱਤ ਮੈਂ।
ਡੈਡੀ, ਆਏਂ ਨਾ ਬੋਲ, ਦੇਖੀ ਤੈਨੂੰ ਪਤਾ ਵੀ ਤੇਰੇ ਤੋਂ ਬਿਨਾਂ ਤਾਂ ਅਸੀਂ ਜਮਾ ਰੁੱਲ ਜਾਂਗੇ।
ਹੁਣ ਕਿਹੜਾ ਤੂੰ ਸੰਭਾਲ ਰੱਖੀਆਂ ਇਹਨੇ? ਕੀ ਸਹਾਰਾ ਇਹਦਾ, ਮੈਨੂੰ ਐ ਦੱਸੀ। ਸ਼ਰਮ ਕਰ ਲੈ ਕੁਛ ਸ਼ਰਮ। ਤੇਰੇ ਹੁੰਦੇ ਨਾ ਆ ਤੇਰੀ ਧੀ ਤੇ ਮਾੜੀ ਅੱਖ ਰੱਖਦੇ ਆ ਲੋਕ।
ਤੂੰ ਤਾਂ ਸੋਚ ਵੀ ਨਹੀਂ ਸਕਦੀ ਜਿੰਨਾ ਲੰਬਾ ਮੈਂ ਸੋਚਦਾ। ਪੁੱਤ, ਤੇਰਾ ਬਾਪ ਬਹੁਤ ਸ਼ਾਹੀ ਬੰਦਾ, ਰਿਸ਼ਤਾ ਕਰਦਾ ਪੁੱਤ ਮੈਂ ਤੇਰਾ ਰਿਸ਼ਤਾ। ਐਸ਼ ਕਰੂ ਮੇਰੀ ਧੀ ਹੁਣ, ਪੂਰੀ ਐਸ਼।
ਵੱਡਾ ਸ਼ਾਹੀ ਬੰਦਾ, ਦੇਖਿਆ ਤੇਰਾ ਸ਼ਾਹ ਬਣਾ, ਹਵਾ 'ਚ ਤੀਰ ਮਾਰਦਾ ਰਹਿਣਾ। ਤੈਨੂੰ ਤਾਂ ਮੈਂ ਕੱਲ ਨੂੰ ਪੁੱਛੂ, ਹੁਣ ਤਾਂ ਤੈਨੂੰ ਸੁਰਤ ਸੰਭਾਲ ਹੈ ਨਹੀਂਗੀ। ਜਾ ਵਗ ਜਾ, ਆ ਕੁੜੀ ਨੂੰ ਟੁੱਕ ਦੀ ਬੁਰਕੀ ਖਾ ਲੈਂਦੇ, ਹੰਨੇ ਤੇ ਹਿਣਕਣ ਲੱਗ ਜੂ ਆ ਕੇ।
ਕੀ ਕਰਦਾ ਤਾਰੀ?
ਕੁਛ ਨਹੀਂ ਮਾਂ, ਵਿਸ਼ਾਲੀ ਨੂੰ ਚਾਹ ਦੇ ਕੇ ਆਉਂਦਾ ਸੀ।
ਵਾਹ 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 ਪੁੱਤ, ਤੈਨੂੰ ਕੱਲ ਗੱਲ ਸਮਝਾਈ ਸੀ, ਉਹ ਤੈਨੂੰ ਸਮਝ ਨਹੀਂ ਆਈ?
ਕਿਹੜੀ ਗੱਲ ਮਾਂ? ਤੂੰ ਤਾਂ ਦਿਨ 'ਚ 3600 ਗੱਲਾਂ ਕਹਿਣੀਆਂ, ਹੁਣ ਕਿਹੜੀਆਂ ਕਿਹੜੀਆਂ ਯਾਦ ਰੱਖੇ ਬੰਦਾ ਹੈ?
ਮੈਂ ਪੁੱਤ ਤੈਨੂੰ ਐਂ ਕਹਿੰਨੀ ਆ ਵੀ ਤੈਨੂੰ ਕਿਹਾ ਸੀ ਦਿਨ ਚੜਨ ਤੋਂ ਪਹਿਲਾਂ ਕੁੜੀ ਨੂੰ ਤੋਰ ਦਿਆ ਕਰ, ਭੇਜ ਦੇ ਉਹਨੂੰ ਹੁਣ, ਇੱਥੇ ਬੈਠੀ ਆ ਮੌਜ ਨਾਲ।
ਮਾਂ, ਹਜੇ ਹੁਣ ਉੱਠੀ ਆ ਉਹ, ਉਹਨੂੰ ਚਾਹ ਪਾਣੀ ਤਾਂ ਦੇ ਦਾਂ, ਭੇਜ ਦੂੰਗਾ।
ਅੱਛਾ, ਲੱਗ ਗਿਆ ਉਹਦੀ ਸੇਵਾ ਕਰਨ। ਨਾ ਪਹਿਲਾਂ ਤਾਂ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਂਦਾ, ਹੁਣ ਉਹਦੇ ਚਾਹ ਬਣਾ ਬਣਾ ਦਿੰਨਾਗਾ। ਸ਼ਰਮ ਮੰਨ ਲਾ ਮਾੜੀ ਮੋਟੀ।
ਨਾ ਇਹ 'ਚ ਸ਼ਰਮ ਵਾਲੀ ਕੀ ਗੱਲ ਐ ਮਾਂ? ਠੀਕ ਆ, ਉਹਨੂੰ ਚਾਹ ਨਹੀਂ ਬਣਾਉਣੀ ਆਉਂਦੀ, ਮੈਂ ਬਣਾ ਕੇ ਦੇ ਦਿੰਦਾ। ਨਾਲੇ ਸਾਰਾ ਦਿਨ ਨਾ ਐਵੇਂ ਦੀਆਂ ਗੱਲਾਂ ਨਾ ਕਰਿਆ ਕਰ, ਕਿਸੇ ਵੇਲੇ ਕੋਈ ਚੱਜ ਦੀ ਗੱਲ ਕਰ ਲਿਆ ਕਰ।
ਮੈਂ ਤਾਂ ਪੁੱਤ ਚੱਜ ਦੀਆਂ ਗੱਲਾਂ ਹੀ ਕਰਦੀ ਆ। ਉਹਨੂੰ ਕਹਿ ਦੇ ਆਉਣਾ ਜਾਣਾ ਘਟਾ ਲੂ, ਹੁਣ ਤੇਰਾ ਵਿਆਹ ਕਰਨਾ ਪੁੱਤ, ਸਮਝ ਜਾ।
ਮੈਂ ਤਾਂ ਸਮਝਿਆ ਹੀ ਹੋਇਆ, ਤੂੰ ਸਮਝ ਜਾ। ਮੈਂ ਆਪਦੇ ਤਰੀਕੇ ਨਾਲ ਆਪ ਹੀ ਗੱਲ ਕਰ ਲੂੰ, ਐਵੇਂ ਖੜਾ ਸੋਟਾ ਨਾ ਮਾਰੀ ਜਾ ਕੇ ਜ਼ਬਾਨ ਹਲਿਆ ਦੇ, ਕਿਤੇ ਕਹਿ ਦੇ ਉਹਨੂੰ, ਫਿਰ ਰਸਾ ਕੇ ਧਰ ਦਿੰਨੀ ਆ ਤੂੰ।
ਮੈਂ ਕਾਹਨੂੰ ਕੁਛ ਕਹਿਣਾਗਾ, ਜੇ ਮੇਰੇ ਕੋਲ ਸੁਣਦਾ ਹੋਵੇ ਗੱਲ ਹੀ ਕੀ ਸੀ। ਕਰ ਲੈ ਸੇਵਾ ਮਹਾਰਾਣੀ ਦੀ। ਬਸ ਇੱਕ ਗੱਲ ਹੈ, ਸਮਝਾ ਦੇ ਉਹਨੂੰ ਚੰਗੀ ਤਰ੍ਹਾਂ ਵੀ ਆਉਣਾ ਜਾਣਾ ਬੰਦ ਕਰ ਦੇ।
ਉਹ ਚੱਲ ਮਾਂ, ਛੱਡ ਇਹ ਗੱਲਾਂ ਨੂੰ। ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ ਆ, ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ, ਪੈਸੇ ਦੇਈਂ।
ਨਾ ਗੱਲ ਸੁਣ ਮੇਰੀ, ਕੱਲ ਤਾਂ ਤੂੰ 50,000 ਰੁਪਇਆ ਫੜ ਕੇ ਲਿਆ ਆੜਤੀਆਂ ਤੇ, ਤੂੰ ਪੈਸੇ ਕੀ ਕਰਨੇ ਨੇਗੇ?
ਉਹ ਮਾਂ, ਹੈਗੇ ਨੇ ਉਹ ਵੀ ਮੇਰੇ ਕੋਲੇ, ਮੈਨੂੰ ਕੰਮ ਹੈ। ਹੁਣ ਬੰਦਾ ਤੈਨੂੰ ਹਰ ਇੱਕ ਗੱਲ ਦੱਸੇ? ਘਰ ਦੀ ਕਬੀਲਦਾਰੀ ਮੈਂ ਹੀ ਚਲਾਉਣਾ, ਮੈਂ ਹੀ ਆਉਣਾ ਜਾਂ ਆੜ੍ਹਤੀ ਦੇ, ਮੈਂ ਹੋਰ ਉੱਥੋਂ ਫੜ ਲੈਂਦਾ ਤਾਂ ਚੰਗੀ ਰਹਿੰਦੀ।
ਗੱਲ ਸੁਣ ਲੈ ਮੇਰੀ, ਪੈਸੇ ਝਾੜਾਂ ਨਾਲ ਨਹੀਂ ਲੱਗਦੇ, ਸੰਭਲ ਕੇ ਚੱਲ। ਪੈਸੇ ਪੈਸੇ।
ਕੀ ਸੰਭਲ ਕੇ ਚੱਲ, ਕੀ ਸੰਭਲ ਕੇ ਚੱਲ? ਹੁਣ ਵਿਆਹ ਤੇ ਵੀ ਤਾਂ ਅੱਗ ਲਾਏਂਗੀ। ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣਾ ਆ, ਸਿਉਨਾ ਸੁਨਾ ਜਾਂ ਦੁਬਾਰੇ ਨਾ ਕਰਾਈ ਆ। ਇਦੂ ਬਾਅਦ ਕੁੜੀਆਂ ਹੀ ਨਾ ਮਿੰਟ ਮਾਰਦੇ ਨੇ, ਚੱਕਦੇ ਨੇ ਝੋਲਾ, ਨਾਲ ਤਾਂ ਤਲਾਕ ਦੇ ਦਿੰਦੀਆਂ ਨੇ, ਨਾਲੇ ਸਾਰਾ ਸਿਉਨਾ ਹੂੰਝ ਕੇ ਲੈ ਜਾਂਦੀਆਂ ਨੇ।
ਹਾਂ ਹਾਂ, ਤੂੰ ਪਹਿਲੀ ਮੱਥੀ ਬੈਠਾ ਵੀ ਜਿਹੜੀ ਹੁਣ ਆਊ ਉਹਨੂੰ ਵੀ ਤਲਾਕ ਹੀ ਦੇਣਾ। ਸ਼ਰਮ ਮੰਨ ਲੈ ਮਾੜੀ ਮੋਟੀ, ਰੋਜ਼ ਕੁੜੀਆਂ ਨਹੀਂ ਛੱਡੀਆਂ ਜਾਂਦੀਆਂ।
ਮੈਂ ਤਾਂ ਕੋਈ ਨਹੀਂ ਛੱਡਦਾ। ਨਾਲੇ ਪਹਿਲਾਂ ਵਾਲੀ ਕਿਹਨੇ ਛੱਡੀ ਐ? ਮੈਂ ਛੱਡੀ ਐ? ਅਗਲੀ ਆਪੇ ਗਈ ਐ, ਨਹੀਂ ਰਿਹਾ ਗਿਆ ਉਹ ਤੋਂ, ਨਹੀਂ ਜਰੀ ਗਈ, ਨਾ ਜਰੇ ਫਿਰ। ਮੈਂ ਤਾਂ ਹੁਣ ਵਾਲੀ ਨੂੰ ਵੀ ਐਂ ਕਰੂੰਗਾ ਵੀ ਠੀਕ ਹੈ ਭਾਈ, ਰਹਿਣਾ ਰਹਿ, ਨਹੀਂ ਰਹਿਣਾ ਨਾ ਰਹਿ, ਆਪਾਂ ਨਹੀਂ ਪਰ ਤੋਰਦੇ ਕਿਸੇ ਨੂੰ।
ਚੱਲ ਜੋ ਕਰਨਾ ਕਰੀ, ਉਹਦੇ ਨਾਲ ਵਧੀਆ ਰਹੀ। ਪਰ ਤੇਰੀ ਮਾਸੀ ਕਹਿੰਦੀ ਸੀ ਉਹ ਆਉਣਗੇ ਰਿਸ਼ਤੇ ਵਾਲੇ।
ਆਉਣਗੇ ਫਿਰ ਆ ਜਾਣ, ਕਿੱਡਾ ਵੱਡਾ ਘਰ ਪਿਆ, ਕਦੋਂ ਮਰਜ਼ੀ ਆਉਣ ਜਾਣ। ਮੈਂ ਕਦੋਂ ਕਿਹਾ ਵੀ ਨਾ ਆਉਣ ਉਰੇ?
ਤੇਰੀ ਮਾਸੀ ਕਹਿੰਦੀ ਸੀ ਵੀ ਉਹਦੀ ਮਾਂ ਤਾਂ ਨਹੀਂ ਮੰਨਦੀ, ਡੈਡੀ ਉਹਦਾ ਖਾਂਦਾ ਪੀਂਦਾ ਹੈ, ਵੀ ਉਹ ਮੰਨ ਜੂਗਾ।
ਨਾ ਜੇ ਨਹੀਂ ਮੰਨਦੀ ਫਿਰ ਧੱਕਾ ਕਾਹਦੇ ਵਾਸਤੇ ਕਰਨਾ? ਆਪਾਂ ਨੂੰ ਕੁੜੀਆਂ ਦਾ ਘੱਟ ਹੈ?
ਹਾਂ ਪੁੱਤ, ਜਿਹੇ ਜਿਹੇ ਤੇਰੇ ਲੱਛਣ ਆ ਨਾ, ਕੁੜੀਆਂ ਦਾ ਘੱਟ ਹੀ ਹੈ। ਕੁੜੀ ਆਪ ਨੂੰ ਮਾੜੇ ਤੇੜੇ ਘਰ ਦੀ ਆਊਗੀ।
ਮਾੜੇ ਤੇੜੇ ਘਰ ਦੀ ਆਊਗੀ, ਫਿਰ ਕੀ ਹੋ ਗਿਆ? ਮਾੜੇ ਤੇੜੇ ਘਰ ਦੀ ਆਊਗੀ, ਜੇ ਮਾੜੇ ਤੇੜੇ ਘਰ ਦੀ ਆਊ ਨਾ, ਉਹੀ ਕੱਟੂ ਮੇਰੇ ਨਾਲ, ਉਹੀ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਆ। ਜਿਵੇਂ ਪਹਿਲਾਂ ਲੈਂਦੀ ਨਾ ਤਕੜੇ ਘਰ ਦੀ, ਉਹਨੇ ਕਿਹੜਾ ਜਰ ਲਈਆਂ ਫਿਰ।
ਉਹੀ ਗੱਲ ਕਹਿਨੀ ਆ ਪੁੱਤ, ਤੇਰੀ ਮਾਸੀ ਨੂੰ ਮੈਂ ਤਾਂ ਹੀ ਤਾਂ ਕਿਹਾ ਸੀ ਵੀ ਕੋਈ ਗਰੀਬ ਘਰ ਦੀ ਦੇਖ, ਉਹੀ ਕੱਟੂਗੀ ਆਪਣੇ ਘਰੇ।
ਚੱਲ ਕੋਈ ਨਹੀਂ ਫਿਰ, ਜੇ ਨਹੀਂ ਪਿਓ ਮੰਨਦਾ ਉਹਦਾ, ਖਾਂਦਾ ਪੀਂਦਾ ਤਾਂ ਹੈਗਾ ਹੀ ਐ, ਆਪੇ ਮਨਾ ਲੂੰਗਾ ਮੈਂ, ਖੇਡ ਲੂੰਗਾ ਕੋਈ ਗੇਮ।
ਚੱਲ ਚੰਗਾ, ਤੂੰ ਕਰ ਮਹਾਰਾਣੀ ਨਾਲ ਗੱਲ, ਉਹਨੂੰ ਭੇਜ ਦੇ। ਮੈਂ ਪੁੱਤ ਗੁਰੂ ਘਰ ਸੇਵਾ ਕਰਕੇ ਆਉਣੀ ਆ।
ਵਗ ਜਾ। ਚਾਹ ਵੀ ਠੰਡੀ ਕਰਾਤੀ, ਇਹ ਵੀ ਦੁਬਾਰੇ ਤੱਤੀ ਕਰਨੀ ਪਊਗੀ।
ਉਹ ਪੁੱਤ ਮਨਪ੍ਰੀਤ, ਮਨਪ੍ਰੀਤ ਓਏ, ਚਾਹ ਦੀ ਕੁੱਟ ਲਿਆ ਦੇ ਪੁੱਤ ਓਏ।
ਦੇਖਗਾ ਕਿਵੇਂ ਅੱਧੇ ਦਿਨੋਂ ਉੱਠ ਕੇ ਲੱਗਿਆ ਬਾਜਾਂ ਮਾਰਨ। ਐ ਮਾਰਦਾ ਬਾਜਾਂ ਤਾਂ ਜਿਵੇਂ ਵੱਡੇ ਹੀ ਕਿਸੇ ਕਾਰੋਬਾਰ ਤੇ ਜਾਣਾ ਹੁੰਦਾ ਹੈਗਾ। ਪਤਾ ਨਹੀਂ ਕਿਹਾ ਜਾ ਬੰਦਾ ਇਹ।
ਓਏ ਤੂੰ ਨਾ ਆਪਦੀਆਂ ਆਦਤਾਂ ਤੋਂ ਬਾਜ਼ ਆਈਂ, ਤੜਕੀ ਲੜਨ ਨੂੰ ਭਾਲਦੀ ਆ, ਸੂਈ ਕੁੱਤੀ ਵਾਂਗੂ ਮਗਰ ਪੈ ਜਾਂਦੀ ਆ।
ਪੈ ਜਾਂਦੀ ਹੈ ਇਹਦੇ ਮਗਰ ਨਾ, ਹੋਰ ਕੀ ਕਰਾਂ, ਮਗਰ ਨਾ ਪਾਵਾਂ ਤੈਨੂੰ। ਹੁਣ ਤਾਂ ਯਾਦ ਆ ਗਿਆ ਵੀ ਮੇਰੇ ਧੀ ਵੀ ਹੈਗੀ ਹੈ। ਹੈ ਜਦੋਂ ਮੂਤ ਪੀਣਾ ਹੁੰਦਾ ਉਦੋਂ ਕੁਛ ਚਿੱਤ ਚੇਤੇ ਨਹੀਂ ਹੁੰਦਾ ਨਾ। ਆਥਣੇ ਤਾਂ ਕੱਲ ਬਥੇਰੇ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ, ਮੇਰੀ ਧੀ ਦਾ ਵਿਆਹ ਕਰਨਾ ਹੈ, ਇਹ ਕਰਨਾ ਹੈ, ਉਹ ਕਰਨਾ ਹੈ। ਪਹਿਲਾਂ ਮੈਨੂੰ ਐ ਦੱਸ, ਕੁਛ ਪੱਲੇ ਹੈਗਾ ਤੇਰੇ? ਕੁੜੀ ਨੂੰ ਇੱਕ ਸੂਟ ਖਰੀਦ ਕੇ ਦੇ ਸਕਦਾ ਤੂੰ?
ਭੌਂਕ ਨਾ ਮੇਰੇ ਨਾਲ ਤੂੰ ਤੜਕੀ ਤੜਕੀ, ਹੈ ਨਾ। ਵਿਆਹ ਤਾਂ ਇਹੋ ਜਿਹਾ ਕਰੂੰਗਾ, ਸਾਰਾ ਪਿੰਡ ਨਾ ਕੋਠਿਆਂ ਤੇ ਚੜ ਚੜ ਦੇਖੂਗਾ ਵੀ ਵਿਆਹ ਕੀਤਾ ਮੈਂ, ਹਨਾ। ਮਗਰ ਪੈ ਜਾਂਦੀ ਆ। ਪੱਲੇ ਤੱਲੇ ਕਿਉਂ ਨਹੀਂ ਮੇਰੇ? ਬਹੁਤ ਕੁਛ ਆ ਮੇਰੇ ਕੋਲੇ। ਬਾਕੀ ਤੜਕੀ ਲੱਗ ਜੂਗੀ ਪਾਉ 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 ਕਰਨ।
ਪੱਲੇ ਤਾਂ ਮੇਰੇ ਬਹੁਤ ਕੁਛ ਹੈ। ਕਹਿੰਦਾ ਕੀ ਹੈ ਤੇਰੇ ਪੱਲੇ? ਕੋਈ ਨਾ, ਦੇਖ ਲੂੰਗੀ ਮੈਂ। ਤੇਰੇ ਤੋਂ ਇੱਕ ਸੂਟ ਵੀ ਕੁੜੀ ਨੂੰ ਜੁੜ ਗਿਆ ਨਾ ਤਾਂ ਮੇਰਾ ਨਾਂ ਬਦਲ ਦੀ।
ਆ ਜਿਹੜੀ ਤੇਰੀ ਲੁਤਰੋ ਲਪਰ ਲਪਰ ਚੱਲਦੀ ਹੈ ਨਾ, ਜੇ ਨਾ ਵੱਢੀ ਨਾ ਵੱਢੀ, ਮੈਨੂੰ ਜੱਟ ਦਾ ਪੁੱਤ ਨਾ ਕਹੀਂ। ਤੈਨੂੰ ਮੈਂ ਕਰਕੇ ਦਿਖਾਊਂਗਾ ਟੌਪ ਦਾ। ਨਾਲੇ ਨਾ ਆਪਦੇ ਭਾਈਆਂ ਨੂੰ ਕਹਿ ਦੀ, ਮੇਰੇ ਸਾਲੇ ਮਲੰਗ ਇੱਥੇ ਉਦੋਂ ਵੜ ਨਾ ਜਾਣ, ਤੈਨੂੰ ਦੱਸਤਾ ਮੈਂ।
ਵੀ ਜੋ ਕੁਛ ਕਰਕੇ ਜਾਣਗੇ ਨਾ ਤਾਂ ਮੇਰੇ ਭਾਈਓ ਕਰਨਗੇ, ਤੇ ਇਥੋਂ ਸਵਾਹ ਨਹੀਂ ਉੱਡਣੀ। ਨਾਲੇ ਕਮਾਇਆ ਤਮਾਇਆ ਤਾਂ ਤੇ ਕੁਛ ਹੈ ਨਹੀਂ, ਧੀਆਂ ਦੇ ਵਿਆਹ ਕਰਨੇ ਕਿਤੇ ਸੌਖੇ ਨਹੀਂ ਪਏ। ਕਹਿਤਾ ਤੈਂ ਮਾਰਦਾ ਗੱਲਾਂ।
ਮੰਮੀ, ਕਾਹਤੋਂ ਤੁਸੀਂ ਸਵੇਰੇ ਸਵੇਰੇ ਕਲੇਸ਼ ਕਰਨ ਲੱਗ ਜਾਂਦੇ ਹੋ? ਨਾ ਲੜਿਆ ਕਰੋ। ਜੋ ਚੰਗਾ ਭਲਾ ਪਤਾ ਵੀ ਡੈਡੀ ਦਾ ਸੁਭਾਅ ਵੀ ਇਹੋ ਜਿਹਾ, ਅੱਗੋਂ ਤੁਸੀਂ ਉਹੋ ਜਿਹੇ ਬਣ ਜਾਂਦੇ ਹੋ।
ਲਿਆ ਪੁੱਤ, ਫੜਾ ਘੁੱਟ ਚਾਹ ਪੀਵਾਂ।
ਹੁਣ ਨਾ ਇਹਦੀ ਸੇਵਾ ਤੇ ਹੀ ਨਾ ਲੱਗੀ ਰਹੀ, ਇਹਦਾ ਝੁੱਸ ਕੇ ਮੂੰਹ ਮੱਥਾ ਦੋ ਬੁਰਕੀਆਂ ਟੁੱਕਦੀਆਂ ਨਾਲ ਬਾਹਰ ਕੱਢ, ਆਪਦਾ ਅੰਦਰ ਬਹਿ ਕੇ ਪੜਨ ਲੱਗ ਜਾ, ਕੁੰਡਾ ਲਾ ਲਈ।
ਨਾ ਬਾਹਰ ਕੱਢਣ ਨੂੰ ਮੈਂ ਸਾਲੇ ਦੀ ਡੰਗਰਾਂ ਕੱਢ ਇਹਨੂੰ ਬਾਹਰ।
ਡੰਗਰ ਤਾਂ ਨਾ ਤੇਰੇ ਨਾਲੋਂ 100 ਗੁਣੇ ਚੰਗੇ ਨੇ, ਤੂੰ ਕੀ ਰੀਸ ਕਰੇਗਾ? ਕਿਸੇ ਕੰਮ ਤਾਂ ਆਉਂਦੇ ਨੇ, ਤੂੰ ਤਾਂ ਕਿਸੇ ਕੰਮ ਦਾ ਵੀ ਨਹੀਂ ਹੈਗਾ। ਘੱਟੋ ਘੱਟ ਦੁੱਧ ਤਾਂ ਦੇ ਦਿੰਦੇ ਨੇ ਡੰਗਰ।
ਇਹ ਸਾਲੇ ਦੀ ਭੌਂਕੀ ਏ ਜਾਂਦੀ ਐ।
ਮੰਮੀ, ਜਾ ਵਗ ਜਾਣਾ, ਕਾਹਤੋਂ ਸਵੇਰੇ ਸਵੇਰੇ ਲੜਾਈ ਕਲੇਸ਼ ਸ਼ੁਰੂ ਕਰ ਲੈਂਦੇ ਹੋ ਤੁਸੀਂ?
ਕੋਈ ਨਾ ਮਨਪ੍ਰੀਤ, ਚੱਲੀ ਮੈਂ। ਨਾਲੇ ਨਾ ਇਹਨੂੰ ਖਵਾਉਣ ਪਿਆਉਣ ਦੀ ਕੋਈ ਲੋੜ ਨਹੀਂ ਹੈਗੀ, ਬੈਠ ਕੇ ਪੜ ਲੈ, ਤੇਰੇ ਪੜ੍ਹਾਈਓ ਕੰਮ ਆਉਂਦੀ ਐ, ਇਹਦੀ ਸੇਵਾ ਕਰੀ ਨਹੀਂ ਕੰਮ ਆਉਣੀ।
ਜਾ ਤੂੰ ਵਗ ਜਾ, ਜਾ।
ਸਾਲੀ ਜਦੋਂ ਦੇਖ ਲਓ ਬੁੜ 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 ਬੁੜ।
ਵਿਸ਼ਾਲੀ।
ਹਾਂ ਤਾਰੀ।
ਤੂੰ ਉਰੇ ਕੋਠੇ ਤੇ ਕੀ ਕਰਨ ਆ ਗਈ?
ਉਹ ਮੇਰਾ ਨੀਚੇ ਜੀ ਨਹੀਂ ਸੀ ਲੱਗਦਾ, ਮੈਂ ਕਿਹਾ ਚੱਲ ਛੱਤ ਤੇ ਵਗ ਜਾਂਦੀ ਆ। ਕਿਉਂ, ਕੀ ਹੋ ਗਿਆ? ਟੈਕਸ ਲੱਗ ਗਿਆ ਕੋਈ?
ਹੈ ਦੇਖ, ਟੈਕਸ ਨੂੰ ਕੀ ਗੱਲ ਹੈ, ਉਰੇ ਵਧੀਆ ਨਹੀਂ ਲੱਗਦਾ। ਤੈਨੂੰ ਪਤਾ ਕੋਠੇ ਤੇ ਕੋਈ ਨਾ ਕੋਈ ਦੇਖ ਲਊਗਾ, ਅਗਲਾ ਕਹੂਗਾ ਲੈ ਉਹ ਖੜੀ ਆ ਉਹ ਕੁੜੀ ਜੀ ਜਿਹਦੀਆਂ ਪਿੰਡ 'ਚ ਗੱਲਾਂ ਉੱਡ ਰਹੀਆਂ ਨੇ।
ਅੱਛਾ, ਤੈਨੂੰ ਪਿੰਡ ਦੇ ਲੋਕਾਂ ਤੋਂ ਡਰ ਕਦੋਂ ਤੋਂ ਲੱਗਣ ਲੱਗ ਗਿਆ?
ਉਹ ਡਰ ਨਹੀਂ ਲੱਗਦਾ ਬਾਬਾ, ਗੱਲ ਕਰ ਜਦੋਂ ਮੰਮੀ ਗੁਰੂ ਘਰ ਜਾਂਦੀ ਹੈ ਜਾਂ ਬਾਹਰ ਅੰਦਰ ਜਾਂਦੀ ਹੈ ਕਿਸੇ ਦੇ, ਉਦੋਂ ਉਹਨੂੰ ਰੋਕ ਰੋਕ ਕੇ ਨਾ ਬੁੜੀਆਂ ਗੱਲਾਂ ਕਰਨ ਲੱਗ ਜਾਂਦੀਆਂ ਨੇ।
ਅੱਛਾ ਅੱਛਾ, ਹਾਲੇ ਤਾਂ ਘਰ 'ਚ ਵਿਆਹ ਦੀ ਗੱਲ ਚੱਲੀ ਆ, ਤੂੰ ਤਾਂ ਪਹਿਲਾਂ ਹੀ ਬਦਲ ਗਿਆ।
ਉਹ ਯਾਰ ਕਿੱਥੇ ਬਦਲਿਆ ਵਿਸ਼ਾਲੀ, ਮੈਂ ਬਦਲਿਆ ਨਹੀਂ ਹੈਗਾ, ਮੈਂ ਤਾਂ ਤਾਂ ਗੱਲ ਕਰਦਾ ਵੀ ਲੋਕਾਂ ਤੋਂ ਗੱਲਾਂ ਕਰਾਉਣੀਆਂ ਜ਼ਰੂਰੀ ਨੇ, ਆਪਾਂ ਥੱਲੇ ਖੜ ਕੇ ਵੀ ਗੱਲ ਕਰ ਸਕਦੇ ਹਾਂ।
ਅੱਛਾ, ਜੇ ਪਿੰਡ ਵਾਲੇ ਇੰਨੀ ਗੱਲਾਂ ਕਰਦੇ ਨੇ ਤਾਂ ਫਿਰ ਮੈਂ ਚਲੀ ਜਾਣੀ ਇਸ ਘਰ ਚੋਂ।
ਉਹ ਜਾਣ ਵਾਲੀਆਂ ਗੱਲਾਂ ਥੋੜ੍ਹੀ ਕਰਦਾ ਵੀ ਤੂੰ ਉਰੋਂ ਵਗ ਜੇ।
ਬਸ।
ਓਏ ਮੇਰੀ ਗੱਲ ਤਾਂ ਸੁਣ ਯਾਰ, ਕਿੱਧਰ ਜਾਨੀ ਆ?
ਘਰੇ ਚੱਲੀ ਆਂ ਆਪਦੇ। ਨਾਲੇ ਮੇਰੀ ਗੱਲ ਸੁਣ ਲੈ ਤਾਰੀ, ਅੱਜ ਤੋਂ ਬਾਅਦ ਮੈਂ ਤੇਰੇ ਘਰੇ ਆਉਣਾ ਹੀ ਨਹੀਂ ਹੈਗਾ। ਜੇ ਤੈਨੂੰ ਮਿਲਣ ਦੀ ਬਾਹਲੀ ਕਾਹਲੀ ਹੋਈ ਨਾ ਤਾਂ ਤੂੰ ਆ ਜਾ ਕਰ। ਜਦੋਂ ਮੈਂ ਤੈਨੂੰ ਕਹਿਣੀ ਹੁੰਨੀ ਆ ਵੀ ਤੂੰ ਆ ਜਾ ਕਰ, ਉਦੋਂ ਤੇਰੇ ਕੰਮ ਯਾਦ ਆ ਜਾਂਦੇ ਨੇ, ਤੇਰੇ ਖੇਤ ਯਾਦ ਆ ਜਾਂਦੇ ਨੇ, ਕਦੇ ਪਸ਼ੂਆਂ ਦਾ ਕੰਮ ਆ। ਇੱਕ ਤਾਂ ਮੈਂ ਮਿਲਣ ਆਉਣੀ ਆ, ਉੱਪਰ ਦੀ ਤੂੰ ਮੇਰੀ ਬੇਇੱਜ਼ਤੀ ਕਰ ਦਿੰਦਾ।
ਹਾਏ ਹੋਏ, ਉਹ ਬੇਇੱਜ਼ਤੀ ਕਦੋਂ ਕਰੀ ਐ? ਇੱਕ ਤਾਂ ਨਾ ਤੂੰ ਸੌਂ ਲੱਗੇ ਸੌ ਸੌ ਪੌੜੀਆਂ ਚੜ੍ਹ ਜਾਂਦੀ ਐ। ਮੈਂ ਤਾਂ ਤੈਨੂੰ ਤਾਂ ਕਹਿੰਦਾ ਤੀ, ਉਹ ਰਿਸ਼ਤੇ ਵਾਲਿਆਂ ਨੇ ਆਉਣਾ ਤੀ, ਉਹ ਦੇਖਣ ਆਉਣਗੇ, ਮੈਂ ਤਾਂ ਕਹਿੰਦਾ ਵੀ ਤੂੰ ਕਮਰੇ 'ਚ ਬੈਠ ਜਾ ਥੱਲੇ ਜਾ ਕੇ।
ਅੱਛਾ, ਮੈਂ ਤੇਰੇ ਨਾਲ ਇੰਨੇ ਟਾਈਮ ਤੋਂ ਆ, ਇੰਨੀ ਫਿਕਰ ਤਾਂ ਤੈਨੂੰ ਕਦੇ ਮੇਰੀ ਨਹੀਂ ਹੋਈ। ਜਿਹਦੇ ਨਾਲ ਹਲੇ ਵਿਆਹ ਵੀ ਨਹੀਂ ਹੋਇਆ, ਉਹਦੀ ਤੂੰ ਹੁਣ ਤੋਂ ਹੀ ਫਿਕਰ ਕਰਨ ਲੱਗ ਗਿਆ।
ਨਹੀਂ ਫਿਕਰ ਕਰਦਾ ਬਾਬਾ ਗੁਰੂ, ਸਾਰਾ ਦਿਨ ਨਾ ਐਵੇਂ ਲੜਦੀ ਰਹਿਣੀ ਆ। ਨਾਲੇ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਤੇਰੇ ਨਾਲੋਂ ਜ਼ਿਆਦਾ ਜ਼ਰੂਰੀ ਮੇਰੇ ਵਾਸਤੇ ਕੋਈ ਨਹੀਂ। ਜੇ ਮੈਂ ਵਿਆਹ ਕਰਾਉਣ ਵੀ ਲੱਗਿਆ, ਕਿਉਂ ਕਰਾਉਣ ਲੱਗਿਆ, ਤੈਨੂੰ ਉਹ ਵੀ ਦੱਸਿਆ ਮੈਂ।
ਬਸ ਠੀਕ ਆ, ਪਰ ਹੁਣ ਮੇਰਾ ਮੂਡ ਅਪਸੈਟ ਹੋ ਗਿਆ, ਮੈਂ ਚੱਲੀ ਆ ਇੱਕ ਵਾਰ।
ਉਹ ਯਾਰ ਨਹੀਂ ਜਾਣਾ ਕਿਤੇ ਵੀ ਤੈਂ।
ਕਿਉਂ? ਕਿਉਂ ਨਹੀਂ ਜਾਣਾ? ਮੈਂ ਤਾਂ ਜਾਊਂਗੀ।
ਵਿਸ਼ਾਲੀ ਮੰਨਿਆ ਕਰਦੇ ਨੇ, ਦੁਪਹਿਰਾ ਹੋ ਰਿਹਾ, ਲੋਕ ਫਿਰਦੇ ਨੇ, ਠੀਕ ਹੈ, ਐਵੇਂ ਗੱਡੀ ਵਾਲਾ ਕੰਮ ਤਾਂ ਹੈ ਨਹੀਂ ਵੀ ਗੱਡੀ 'ਚ ਬੈਠੀ ਤੇ ਵਗ ਗਈ।
ਮੈਂ ਕਿਸ ਦਾ ਠੇਕਾ ਨਹੀਂ ਲਿਆ ਹੋਇਆ। ਜੇ ਮੈਂ ਇੱਕ ਵਾਰੀ ਕਹਿਤਾ ਨਹੀਂ ਵੀ ਮੈਂ ਜਾਣਾ ਜਾਣਾ, ਮੇਰਾ ਦਿਮਾਗ ਨਾ ਖਰਾਬ ਕਰ।
ਓਏ ਮੇਰੇ ਯਾਰ ਹੱਦ ਆ ਦੇਖੀ, ਇੱਕ ਤਾਂ ਇਹ ਵੀ ਕੁੜੀਆਂ ਹੀ ਆ ਨਾ, ਇੱਕ ਦੂਜੇ ਨੂੰ ਜਰਦੀਆਂ ਨਹੀਂ ਹੈਗੀਆਂ। ਉੱਤੋਂ ਉੱਤੋਂ ਮੰਨ ਤਾਂ ਗਈ ਵੀ ਵਿਆਹ ਕਰਵਾ ਲੈ, ਪਰ ਅੰਦਰੋਂ ਤਾਂ ਮੇਰਾ ਹੀ ਕਰਦੀ ਹੈ। ਚੱਲ ਕੋਈ ਨਹੀਂ, ਵਗ ਜਾ ਰੁੱਸ ਕੇ, ਆਥਣ ਨੂੰ ਮੁੜ ਕੇ ਤਾਂ ਉਰੀ ਆਏਂਗੀ।
ਕੁੜ ਕੀ ਰੌਲਾ ਜਿਹਾ ਪਾ ਰੱਖਿਆ ਸੀ?
ਕੁਛ ਨਹੀਂ, ਘਰੇ ਚੱਲੀ ਆ ਮੈਂ ਆਪਦੇ।
ਸ਼ੁਕਰ ਆ ਪ੍ਰਮਾਤਮਾ, ਖਹਿੜਾ ਛੁੱਟਿਆ ਇਹਦੇ ਨਾਲੋਂ। ਆਪ ਹੀ ਬਾਤੀ ਮੁੜ ਕੇ ਨਹੀਂ ਆਉਂਦੀ ਮੈਨੂੰ ਲੱਗਦਾ ਹੁਣ।
ਉਹ ਪੁੱਤ, ਉਹ ਲਿਆ ਦੇ ਦੋ ਮੰਨੀਆਂ।
ਡੈਡੀ, ਚਾਰ ਨਾਲ ਲਿਆ ਦੋ ਰੋਟੀ, ਸਬਜ਼ੀ ਤਾਂ ਕਾਸੇ ਦੀ ਹੈ ਨਹੀਂ।
ਉਹ ਪੁੱਤ, ਤੂੰ ਕੁਛ ਵੀ ਲਿਆ, ਚਾਹੇ ਰੁੱਖੀ ਹੀ ਲਿਆ, ਲਿਆ ਦੇ ਕੇ ਨਾ, ਬਸ ਲੱਸੀ ਦਾ ਗਲਾਸ ਨਾ ਲਿਆਈ ਮੜਿਆ ਜਾ।
ਲਿਆਉਣੀ ਆ।
ਹਾਂ।
ਚਾਚਾ।
ਉਹ ਕਿਹੜਾ?
ਉਹ ਮੈਂ ਚਾਚਾ, ਸਤਿ ਸ਼੍ਰੀ ਅਕਾਲ ਭਾਬੀ।
ਹੈਂ, ਉਹ ਮੈਨੂੰ ਲੱਗਦਾ ਸਾਲਿਆ ਤੂੰ ਦਿਨੀ ਫਿਰੀ ਫਿਰਦਿਆਂ ਜਵਾਕ ਜਿਹਾ। ਉਹ ਭੈਣ ਲੱਗਦੀ ਆ ਤੇਰੀ ਉਹ।
ਓਹੋ ਚਾਚਾ, ਭੁੱਲ ਗਿਆ ਤੂੰ? ਕੱਲ ਤਾਂ ਆਪਣੀ ਗੱਲ ਹੋਈ ਤੀ, ਤੂੰ ਤਾਂ ਹਜੇ ਤਿਆਰ ਤਿਊਰ ਨਹੀਂ ਹੋਇਆ ਹੈਗਾ, ਹੀ ਬੈਠਾ।
ਹਾਂ ਹਾਂ ਬਿੱਲਿਆ, ਠੀਕ ਹੈ। ਐਂ ਕਰ ਪੁੱਤ ਮਨਪ੍ਰੀਤ, ਹੈਂ, ਅਸੀਂ ਜਾ ਕੇ ਆਉਂਦੇ ਆ ਕੰਮ। ਉਹ ਕੱਪੜੇ ਪਾਉਣ ਨੂੰ ਦੱਸ ਕੀ ਐ, ਤੇ ਤੂੰ ਨਾ ਐ ਕਰੀ ਹਨਾ, ਕੁੰਡਾ ਡਾਲੀ ਅੰਦਰੋਂ ਪੁੱਤ, ਕਿਸੇ ਨੂੰ ਖੋਲੀ ਨਾ ਹਨਾ। ਲੈ ਆ ਜਾ ਫਿਰ ਕਿਹੜਾ ਪੁੱਤ ਆ।
ਕੀ ਗੱਲਾਂ ਕਰੀ ਜਾਂਦਾ ਇਹ?
ਉਹ ਕੋਈ ਨਹੀਂ ਹੈਗਾ ਪੁੱਤ, ਥੋੜਾ ਜਿਹਾ ਕੋਈ ਨਾ ਕੰਮ ਆ ਸਾਨੂੰ ਹਨਾ।
ਆ ਰੋਟੀ।
ਰੋਟੀ ਬਸ ਪੁੱਤ ਹੁਣ ਤਾਂ ਆ ਜਾ ਬਿੱਲਿਆ।
ਲੱਸੀ ਤਾਂ ਪੀ ਲੋ।
ਉਹ ਹਾਂ ਆ।
ਉਹ ਲੱਸੀ ਨੂੰ ਛੱਡ ਤੂੰ, ਸਾਨੂੰ ਉੱਥੇ ਪਕੌੜੇ ਡਿੱਕੀ ਜਾਂਦੇ ਨੇ।
ਹੋਰ ਫਿਰ ਕੀ ਸੋਚਿਆ ਤੂੰ ਜਿਹੜਾ ਕੰਮ ਤੈਨੂੰ ਮੈਂ ਕਿਹਾ ਸੀ?
ਦੇਖ ਜਿੰਦਰੇ, ਇਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਹਿਤਾ ਤੀ ਵੀ ਮੈਂ ਮੇਰੀ ਧੀ ਨੂੰ ਪੜ੍ਹਾਊਂ ਲਿਖਾਊਂਗੀ, ਮੇਰਾ ਤਾਂ ਜਵਾਬ ਹੀ ਹੈ।
ਕਾਹਨੂੰ ਬੂਹੇ ਆਈ ਕਿਸਮਤ ਨੂੰ ਧੱਕੇ ਮਾਰਦੀ ਆਂ, ਪੜ੍ਹ ਲਿਖ ਕੇ ਕਿਹੜਾ ਡੀਸੀ ਲੱਗ ਜੂਗੀ।
ਕੋਈ ਨਾ ਫਿਰ ਐ ਮੇਰੀ ਧੀ ਮੈਂ ਰੋਲਣੀ ਤਾਂ ਨਹੀਂ ਹੈਗੀ, ਇੱਕੋ ਇੱਕ ਤਾਂ ਮੇਰੀ ਧੀ ਹੈਗੀ, ਮੈਨੂੰ ਐਡੀ ਕੋਈ ਕਾਹਲੀ ਨਹੀਂ ਹੈਗੀ।
ਚੱਲ ਭਾਈ, ਜੇ ਤੈਨੂੰ ਮੇਰੇ ਤੇ ਨਹੀਂ ਵਿਸ਼ਵਾਸ, ਤੂੰ ਆਪਦੇ ਭਰਾਵਾਂ ਨੂੰ ਕਹਿ ਦੇ, ਪਤਾ ਕਰ ਲੈਣਗੇ ਮੁੰਡੇ ਬਾਰੇ। ਜੇ ਕੋਈ ਵੀ 19 21 ਦਾ ਫਰਕ ਹੋਇਆ, ਤੂੰ ਨਾ ਕਰੀ ਰਿਸ਼ਤਾ।
ਹੋਰ ਤਾਂ ਗੱਲਾਂ ਦੀਆਂ ਗੱਲਾਂ ਛਿੰਦਰੇ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਐਡਾ ਵੀ ਮੇਰੀ ਧੀ 'ਚ ਕੀ ਦਿਖਿਆ ਉਹਨਾਂ ਨੂੰ ਜਿਹੜਾ ਬਾਰ-ਬਾਰ ਰਿਸ਼ਤਾ ਮੰਗਦੇ ਨੇ ਉਹ।
ਉਹਨਾਂ ਨੂੰ ਸਾਊ ਕੁੜੀ ਚਾਹੀਦੀ ਐ, ਭਾਵੇਂ ਤੁਹਾਡੇ ਘਰੇ ਗਰੀਬੀ ਐ, ਪਰ ਘਰ ਪਰਿਵਾਰ ਤਾਂ ਤੁਹਾਡਾ ਚੰਗਾ ਹੀ ਐ।
ਜੇ ਇਹ ਗੱਲ ਹੈ ਛਿੰਦਰੇ, ਕੋਈ ਨਾ, ਮੈਂ ਮੇਰੇ ਭਾਈਆਂ ਨੂੰ ਕਹੂੰਗੀ, ਉਹ ਪਤਾ ਕਰ ਲੈਣਗੇ।
ਹਾਂ ਹਾਂ ਭਾਈ ਜੀ, ਸਦਕੇ ਕਰਾ ਪਤਾ, ਹੱਕ ਬਣਦਾ ਭਾਈ, ਤੁਸੀਂ ਵੀ ਧੀ ਦੇਣੀ ਹੈਗੀ।
ਆਉਣੇ ਆ ਜਾਂ ਆਨੇ ਕੌਣ ਹੋ?
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਵਸਦਾ ਰਹਿ। ਇਹ ਕੌਣ ਪੁੱਤ?
ਕੁੜੀਆਂ ਵਾਲੇ ਕਹਿੰਦੇ।
ਅੱਛਾ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆ ਜਾ ਜੀ।
ਆ ਜਾ।
ਚੱਲ।
ਇਹ ਰੱਬਾ, ਇਹ ਤਾਂ ਹੁਣੀ ਆ ਗਈ, ਉਧਰੋਂ ਬੁਲਾਈ ਬੈਠੀ ਆ ਉਹ, ਉਹਨੂੰ ਕਿਵੇਂ ਲੁਕਾਵਾਂ? ਚੱਲ ਦੇਖਦੇ ਆ, ਕਰਦੇ ਆ ਕੁਛ ਨਾ ਕੁਛ।
ਸੁੱਖ ਨਾਲ ਘਰ-ਬਾਰ ਤਾਂ ਬੜਾ ਵੱਡਾ।
ਮੈਂ ਤੈਨੂੰ ਦੱਸਿਆ ਤਾਂ ਹੈ ਤੀ ਚਾਚਾ ਵੀ ਘਰ ਤਾਂ ਵਧੀਆ ਹੈ।
ਲੱਗਦਾ ਰਿਸ਼ਤੇ ਵਾਲੇ ਇਹੀ ਨੇ। ਚੱਲ ਮੇਰੀ ਗੱਲ ਸੁਣ, ਮੈਂ ਗੱਲਬਾਤ ਕਰਕੇ ਆਉਣਾ, ਤੂੰ ਇੱਥੇ ਹੀ ਰਹੀਂ। ਅਸਲ ਵਿੱਚ ਤਾਂ ਅੰਦਰ ਹੀ ਵਗ ਚੱਲ।
ਕੋਈ ਨਾ।
ਆ ਗਿਆ ਮੈਂ।